ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਚੁਰੰਜਾ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਪਚਵੰਜਾ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਕਾਇਆ ਅੰਦਰ ਗੜ੍ਹ ਕੋਟ ਹੈ, ਸਭ ਦਿਸੰਤਰ ਦੇਸਾ। ਮਨੁੱਖਾ ਸਰੀਰ ਦੇ ਅੰਦਰ ਮਨੁੱਖ ਦਾ ਹਿਰਦਾ ਰੂਪ ਜਿਸ ਪ੍ਰਭੂ ਦਾ ਕਿਲ੍ਹਾ ਹੈ, ਗੜ੍ਹ ਹੈ, ਉਹ ਪ੍ਰਭੂ ਸਾਰੇ ਦੇਸ਼ ਦਸੰਤਰਾਂ ਵਿੱਚ ਮੌਜੂਦ ਹੈ। ਆਪੇ ਤਾੜੀ ਲਾਈਅਨ ਸਭ ਮੈਂ ਪਰਵੇਸਾ। ਸਾਰੇ ਜੀਵਾਂ ਅੰਦਰ ਪ੍ਰਵੇਸ਼ ਕਰਕੇ ਪਰਮਾਤਮਾ ਆਪ ਹੀ ਜੀਵਾਂ ਦੇ ਅੰਦਰ ਤਾੜੀ ਲਾਈ ਹੋਈ ਹੈ, ਉਹ ਆਪ ਹੀ ਜੀਵਾਂ ਦੇ ਅੰਦਰ ਟਿਕਿਆ ਹੋਇਆ ਹੈ। ਆਪੇ ਸ੍ਰਿਸ਼ਟ ਸਾਜੀਅਨ ਆਪ ਗੁਪਤ ਰਖੇਸਾ। ਪ੍ਰਭੂ ਪਰਮਾਤਮਾ ਨੇ ਆਪ ਹੀ ਸ੍ਰਿਸ਼ਟੀ ਸਾਜੀ ਹੈ ਤੇ ਆਪ ਹੀ ਉਸ ਸ੍ਰਿਸ਼ਟੀ ਵਿੱਚ ਉਸਨੇ ਆਪਣੇ ਆਪ ਨੂੰ ਲੁਕਾਇਆ ਹੋਇਆ ਹੈ। ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੀਏਸਾ। ਉਸ ਪ੍ਰਭੂ ਦੀ ਸੂਝ ਸਤਿਗੁਰ ਦੇ ਹੁਕਮ ਵਿੱਚ ਤੁਰਿਆਂ ਆਉਂਦੀ ਹੈ, ਤਾਂ ਹੀ ਸੱਚਾ ਪ੍ਰਭੂ ਪ੍ਰਗਟ ਹੁੰਦਾ ਹੈ ਹਿਰਦੇ ਵਿੱਚ। ਸਭ ਕਿਛ ਸੱਚੋ ਸੱਚ ਹੈ ਗੁਰ ਸੋਝੀ ਪਾਈ। ਹੈ ਤਾਂ ਹਰ ਥਾਂ ਸੱਚਾ ਪ੍ਰਭੂ ਆਪ ਹੀ ਆਪ, ਪਰ ਇਹ ਸਮਝ ਸਤਿਗੁਰ ਦੀ ਰਾਹੀਂ ਹੀ ਪੈਂਦੀ ਹੈ। ਸਤਿਗੁਰੂ ਦੱਸਦਾ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੱਸਦੇ ਹਨ ਕਿ ਕਿਸ ਤਰ੍ਹਾਂ ਪਰਮਾਤਮਾ ਨੂੰ ਮਿਲਣਾ ਹੈ ਨਾਮ ਜਪ ਕੇ। ਸ਼ਲੋਕ ਮਹੱਲਾ ਤੀਜਾ। ਸਾਵਣ ਰਾਤ ਅਹਾੜ ਦੇਹੋ, ਕਾਮ ਕ੍ਰੋਧ ਦੋਇ ਖੇਤ। ਜਿਸ ਜੀਵ ਦੀ ਰਾਤ ਸਾਉਣੀ ਦੀ ਫਸਲ ਹੈ ਤੇ ਕਾਮ ਜਿਸ ਦੀ ਪੈਲੀ ਹੈ, ਭਾਵ ਜੋ ਜੀਵ ਆਪਣੀ ਰਾਤ ਕਾਮ ਦੇ ਅਧੀਨ ਹੋ ਕੇ ਗੁਜ਼ਾਰਦਾ ਹੈ, ਜਿਸ ਦਾ ਦਿਨ ਹਾੜੀ ਦੀ ਫਸਲ ਹੈ ਤੇ ਕ੍ਰੋਧ ਜਿਸ ਦੀ ਪੈਲੀ ਹੈ, ਭਾਵ ਜੋ ਦਿਨ ਜੋ ਦਿਨ ਦਾ ਸਮਾਂ ਕ੍ਰੋਧ ਦੇ ਅਧੀਨ ਬਿਤਾਉਂਦਾ ਹੈ। ਲਬ ਵਤਰ ਦਰੋਗ ਬਿਓ ਹਾਲੀ ਰਾਹ ਕਹੇਤ।
ਅਤੇ ਜਿਸ ਜੀਵ ਲਈ ਲੱਭ ਵੱਤਰ ਦਾ ਕੰਮ ਦਿੰਦਾ ਹੈ ਤੇ ਝੂਠ ਜਿਸ ਦੇ ਫਸਲ ਲਈ ਬੀਜ ਹੈ, ਭਾਵ ਜੋ ਲੱਭ ਦਾ ਪ੍ਰੇਰਿਆ ਹੋਇਆ ਝੂਠ ਬੋਲਦਾ ਹੈ। ਹਲ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ। ਮੋਹ ਜਿਸ ਜੀਵ ਲਈ ਹਲ ਵਾਹੁਣ ਵਾਲਾ ਹੈ ਤੇ ਬੀਜ ਬੀਜਣ ਵਾਲਾ ਹੈ। ਵਿਕਾਰਾਂ ਦੀ ਵਿਚਾਰ ਜਿਸ ਜੀਵ ਦਾ ਹਲ ਹੈ, ਵਿਕਾਰਾਂ ਦਾ ਬੋਹਲ ਜਿਸ ਨੇ ਇਕੱਠਾ ਕੀਤਾ ਹੈ, ਉਹ ਮਨੁੱਖ ਪ੍ਰਭੂ ਦੇ ਹੁਕਮ ਵਿੱਚ ਆਪਣੀ ਕੀਤੀ ਇਸ ਕਮਾਈ ਦਾ ਖੱਟਿਆ ਖਾਂਦਾ ਹੈ। ਨਾਨਕ ਲੇਖੈ ਮੰਗਿਐ ਔਤ ਜਣੇਂਦਾ ਜਾਏ। ਹੇ ਨਾਨਕ, ਜਦੋਂ ਜੀਵ ਦੀ ਕਰਤੂਤ ਦਾ ਲੇਖਾ ਮੰਗਿਆ ਜਾਂਦਾ ਹੈ ਤਦੋਂ ਪਤਾ ਲੱਗਦਾ ਹੈ ਕਿ ਅਜਿਹਾ ਜੀਵ ਰੂਪ ਪਿਓ ਜਗਤ ਤੋਂ ਔਤਰਾ ਹੀ ਜਾਂਦਾ ਹੈ, ਭਾਵ ਜੀਵਨ ਅਜਾਈਂ ਗਵਾ ਜਾਂਦਾ ਹੈ। ਮਹੱਲਾ ਪਹਿਲਾ। ਭਉ ਭੋਏ ਪਵਿੱਤ ਪਾਣੀ ਸਤ ਸੰਤੋਖ ਬਲੇਦ। ਜੇ ਪ੍ਰਭੂ ਦਾ ਡਰ ਪੈਲੀ ਬਣੇ, ਸੁੱਧ ਆਚਰਣ ਉਸ ਪੈਲੀ ਲਈ ਪਾਣੀ ਹੋਵੇ, ਸੱਤ ਤੇ ਸੰਤੋਖ ਉਸ ਪੈਲੀ ਨੂੰ ਵਾਹਣ ਲਈ ਬਲਦ ਹੋਣ। ਹਲ ਹਲੇਮੀ ਹਾਲੀ ਚਿੱਤ ਚੇਤਾ ਵਤਰ ਵਖਤ ਸੰਜੋਗ। ਨਿਮਰਤਾ ਦਾ ਹਲ ਹੋਵੇ ਜੁੜਿਆ ਹੋਇਆ, ਚਿੱਤ ਹਲ ਵਾਹਣ ਵਾਲਾ ਹੋਵੇ, ਪ੍ਰਭੂ ਦੇ ਸਿਮਰਨ ਦਾ ਵੱਤਰ ਹੋਵੇ ਤੇ ਗੁਰੂ ਦਾ ਮਿਲਾਪ ਬੀਜ ਬੀਜਣ ਦਾ ਸਮਾਂ ਹੋਵੇ। ਪਹਿਲੇ ਪਾਤਸ਼ਾਹ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਖੇਤੀ ਕੀਤੀ ਕਰਤਾਰਪੁਰ ਵਿੱਚ, ਤੇ ਉਸ ਖੇਤੀ ਦਾ ਹਵਾਲਾ ਦਿੰਦਿਆਂ ਹੀ ਜੀਵ ਨੂੰ, ਸਾਨੂੰ ਕਲਯੁਗੀ ਜੀਵਾਂ ਨੂੰ ਆਤਮਿਕ ਜੀਵਨ ਦੀ ਸੋਝੀ ਬਖਸ਼ ਰਹੇ ਹਨ। ਹਲ ਦਾ ਅੱਜ ਕੱਲ੍ਹ ਸ਼ਹਿਰੀ ਬੱਚਿਆਂ ਨਹੀਂ ਪਤਾ, ਚਲੋ ਪਿੰਡ 'ਚ ਪਤਾ ਹੈ। ਹਲ, ਵੱਤਰ, ਸੁਹਾਗਾ, ਬੀਜ ਸਭ ਕੁਛ ਹੀ ਇਹ ਪਿੰਡਾਂ ਵਿੱਚ ਆਮ ਚੱਲਦਾ ਹੈ। ਹੌਲੀ ਹੌਲੀ ਹੁਣ ਟਰੈਕਟਰ ਆ ਗਏ ਹਨ ਤੇ ਪੁਰਾਣੇ ਜੋ ਸੰਦ ਹਨ ਉਹ ਲੋਪ ਹੋ ਗਏ ਹਨ। ਹਲ ਹਲੇਮੀ ਹਾਲੀ ਚਿੱਤ ਚੇਤਾ ਵਤਰ ਵਖਤ ਸੰਜੋਗ। ਨਿਮਰਤਾ ਦਾ ਹਲ ਹੋਵੇ ਜੁੜਿਆ ਹੋਇਆ, ਚਿੱਤ ਹਲ ਵਾਹਣ ਵਾਲਾ ਹੋਵੇ, ਪ੍ਰਭੂ ਦੇ ਸਿਮਰਨ ਦਾ ਵੱਤਰ ਹੋਵੇ ਤੇ ਗੁਰੂ ਦਾ ਮਿਲਾਪ ਬੀਜ ਬੀਜਣ ਦਾ ਸਮਾਂ ਹੋਵੇ। ਨਾਉ ਬੀਜ ਬਖਸ਼ੀਸ ਬੋਹਲ ਦੁਨੀਆ ਸਗਲ ਦਰੋਗ। ਪ੍ਰਭੂ ਦਾ ਨਾਮ ਬੀਜ ਹੋਵੇ ਤਾਂ ਪ੍ਰਭੂ ਦੀ ਬਖਸ਼ਿਸ਼ ਦਾ ਬੋਹਲ ਇਕੱਠਾ ਹੁੰਦਾ ਹੈ। ਬੋਹਲ ਕਹਿੰਦੇ ਹਨ ਪਿੰਡਾਂ ਵਿੱਚ ਬਹੁਤ ਵੱਡੇ ਦਾਣਿਆਂ ਦੇ ਢੇਰ ਨੂੰ, ਤੇ ਦੁਨੀਆ ਸਾਰੀ ਝੂਠੀ ਦਿਸ ਪੈਂਦੀ ਹੈ। ਭਾਵ ਇਹ ਸਮਝ ਆ ਜਾਂਦੀ ਹੈ ਕਿ ਦੁਨੀਆ ਦਾ ਸਾਥ ਸਦਾ ਨਿਭਣ ਵਾਲਾ ਨਹੀਂ, ਸਿਰਫ ਇੱਕ ਨਾਮ ਦੀ ਕਮਾਈ ਦਾ ਬੋਹਲ ਹੀ ਨਾਲ ਜਾਣਾ ਹੈ। ਨਾਨਕ ਨਦਰੀ ਕਰਮ ਹੋਏ ਜਾਵਹਿ ਸਗਲ ਵਿਜੋਗ।
ਹੇ ਨਾਨਕ, ਇਸ ਉਦਮ ਨਾਲ ਜਦੋਂ ਪ੍ਰਭੂ ਦੀ ਮਿਹਰ ਹੁੰਦੀ ਹੈ ਤਾਂ ਉਸ ਨਾਲ ਸਾਰੇ ਵਿਛੋੜੇ ਦੂਰ ਹੋ ਜਾਂਦੇ ਹਨ। ਪੌੜੀ। ਮਨਮੁਖ ਮੋਹ ਗੁਬਾਰ ਹੈ, ਦੂਜੈ ਭਾਏ ਬੋਲੇ। ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ, ਉਸ ਦੇ ਅੰਦਰ ਮੋਹ ਰੂਪ ਘੁੱਪ ਹਨੇਰਾ ਹੈ। ਉਹ ਜੋ ਬਚਨ ਬੋਲਦਾ ਹੈ, ਮਾਇਆ ਦੇ ਮੋਹ ਵਿੱਚ ਹੀ ਬੋਲਦਾ ਹੈ। ਦੂਜੈ ਭਾਏ ਸਦਾ ਦੁੱਖ ਹੈ, ਨਿਤ ਨੀਰ ਵਿਰੋਲੇ। ਉਹ ਮਾਨੋ ਸਦਾ ਪਾਣੀ ਰਿੜਕਦਾ ਹੈ ਤੇ ਮਾਇਆ ਦੇ ਮੋਹ ਦੇ ਕਾਰਨ ਉਸ ਨੂੰ ਸਦਾ ਦੁੱਖ ਹੁੰਦਾ ਹੈ। ਗੁਰਮੁਖ ਨਾਮ ਧਿਆਈਐ, ਮਥ ਤਤ ਕਢੋਲੇ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਪ੍ਰਭੂ ਦਾ ਨਾਮ ਸਿਮਰਦਾ ਹੈ, ਉਹ ਮਾਨੋ ਦੁੱਧ ਰਿੜਕ ਕੇ ਪ੍ਰਭੂ ਦਾ ਨਾਮ ਰੂਪ ਮੱਖਣ ਕੱਢਦਾ ਹੈ। ਅੰਤਰ ਪਰਗਾਸ ਘਟ ਚਾਨਣਾ, ਹਰ ਲੱਧਾ ਟੋਲੇ। ਉਸ ਦੇ ਹਿਰਦੇ ਵਿੱਚ ਪ੍ਰਭੂ ਦਾ ਪ੍ਰਕਾਸ਼ ਹੋ ਜਾਂਦਾ ਹੈ, ਦਿਲ ਵਿੱਚ ਗਿਆਨ ਦਾ ਚਾਨਣ ਹੋ ਜਾਂਦਾ ਹੈ। ਉਸ ਨੇ ਗੁਰੂ ਦੀ ਰਾਹੀਂ ਭਾਲ ਕਰਕੇ ਪ੍ਰਭੂ ਪਰਮਾਤਮਾ ਨੂੰ ਲੱਭ ਲਿਆ ਹੈ। ਆਪੇ ਭਰਮ ਭੁਲਾਏਂਦਾ, ਕਿਛ ਕਹਿਣ ਨ ਜਾਈ। ਜਿਸ ਕਿਸੇ ਨੂੰ ਭੁਲਾਉਂਦਾ ਹੈ ਪ੍ਰਭੂ ਆਪ ਹੀ ਭਰਮ ਭੁਲਾਉਂਦਾ ਹੈ। ਕਿਸੇ ਦੇ ਸਿਰ ਦੀ ਕੀ ਕਿਸੇ ਦੇ ਸਿਰ ਕੀ ਦੋਸ਼, ਕੋਈ ਗੱਲ ਕਹੀ ਨਹੀਂ ਜਾ ਸਕਦੀ, ਸਭ ਪਰਮਾਤਮਾ ਆਪ ਹੀ ਕਰਦਾ ਹੈ। ਸ਼ਲੋਕ ਮਹੱਲਾ ਦੂਜਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਦੂਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਫਰਮਾਉਂਦੇ ਹਨ ਕਿ ਹੇ ਨਾਨਕ, ਆਪਣੀ ਰੋਜੀ ਲਈ ਫਿਕਰ ਚਿੰਤਾ ਨਾ ਕਰੋ, ਇਹ ਫਿਕਰ ਉਸ ਪ੍ਰਭੂ ਨੂੰ ਆਪ ਹੀ ਹੈ। ਜਲ ਮੈ ਜੰਤ ਉਪਾਇਅਨ, ਤਿਨਾ ਪਿ ਰੋਜੀ ਦੇ। ਉਸ ਨੇ ਪਾਣੀ ਵਿੱਚ ਜੀਵ ਪੈਦਾ ਕੀਤੇ ਹਨ, ਉਹਨਾਂ ਨੂੰ ਵੀ ਰਿਜ਼ਕ ਦਿੰਦਾ ਹੈ। ਉਥੈ ਹੱਟ ਨ ਚੱਲਈ, ਨਾ ਕੋ ਕਿਰਸ ਕਰੇ। ਪਾਣੀ ਵਿੱਚ ਨਾ ਕੋਈ ਦੁਕਾਨ ਚੱਲਦੀ ਹੈ, ਨਾ ਉੱਥੇ ਕੋਈ ਵਾਹੀ ਕਰਦਾ ਹੈ। ਸੌਦਾ ਮੂਲ ਨਾ ਹੋਵਈ, ਨਾ ਕੋ ਲਏ ਨਾ ਦੇ। ਨਾ ਉੱਥੇ ਕੋਈ ਸੌਦਾ ਸੂਤ ਹੋ ਰਿਹਾ ਹੈ, ਨਾ ਕੋਈ ਲੈਣ ਦੇਣ ਦਾ ਵਪਾਰ ਹੋ ਰਿਹਾ ਹੈ। ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਪਰ ਉੱਥੇ ਖੁਰਾਕ ਬਣਾ ਦਿੱਤੀ ਹੈ ਪਰਮਾਤਮਾ ਨੇ ਕਿ ਜੀਵਾਂ ਦਾ ਖਾਣਾ ਜੀਵ ਹੀ ਹਨ। ਵੇਚੋ ਪਾਏ ਸਾਇਰਾ, ਤਿਨਾ ਪੇਸਾਰ ਕਰੇ। ਸੋ ਜਿਨ੍ਹਾਂ ਨੂੰ ਸਮੁੰਦਰਾਂ ਵਿੱਚ ਉਸਨੇ ਪੈਦਾ ਕੀਤਾ ਹੈ, ਉਹਨਾਂ ਦੀ ਭਾਲ ਵੀ ਆਪ ਹੀ ਕਰਦਾ ਹੈ ਪਰਮਾਤਮਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਹੇ ਨਾਨਕ, ਰੋਜੀ ਲਈ ਚਿੰਤਾ ਨਾ ਕਰੋ, ਉਸ ਪ੍ਰਭੂ ਨੂੰ ਆਪ ਹੀ ਫਿਕਰ ਹੈ ਜਿਸ ਨੇ ਜੀਵਾਂ ਨੂੰ ਪੈਦਾ ਕੀਤਾ ਹੈ। ਚਿੰਤਾ ਦੀ ਥਾਂ ਜੇ ਆਪਾਂ ਚਿੰਤਨ ਕਰੀਏ ਤੇ ਪਰਮਾਤਮਾ ਸਭ ਕੁਝ ਪਹਿਲਾਂ ਹੀ ਦੇ ਰਿਹਾ ਹੈ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਅਸੀਂ ਜੀਵ ਜੁਗਾ ਜੁਗੰਤਰਾਂ ਤੋਂ ਪਰਮਾਤਮਾ ਦਾ ਦਿੱਤਾ ਖਾਂਦੇ ਆ ਰਹੇ ਹਨ। ਮਹੱਲਾ ਪਹਿਲਾ। ਨਾਨਕ ਇਹੋ ਜੀਉ ਮਛਲੀ ਝੀਵਰ ਤ੍ਰਿਸ਼ਨਾ ਕਾਲ। ਹੇ ਨਾਨਕ, ਇਹ ਜਿੰਦ ਨਿੱਕੀ ਜਿਹੀ ਮੱਛੀ ਹੈ, ਆਤਮਿਕ ਮੌਤ ਲਿਆਉਣ ਵਾਲੀ ਤ੍ਰਿਸ਼ਨਾ ਮਾਛੀ ਹੈ, ਕਾਲ ਹੈ। ਮਨੁਆ ਅੰਧ ਨ ਚੇਤਈ ਪੜੈ ਅਚਿੰਤਾ ਜਾਲ। ਮੂਰਖ ਮਨ ਇਸ ਤ੍ਰਿਸ਼ਨਾ ਵਿੱਚ ਅੰਨ੍ਹਾ ਹੋਇਆ ਹੋਇਆ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਬੇਖਬਰੀ ਵਿੱਚ ਹੀ ਆਤਮਿਕ ਮੌਤ ਦਾ ਜਾਲ ਇਸ ਉੱਤੇ ਪੈ ਜਾਂਦਾ ਹੈ। ਨਾਨਕ ਚਿੱਤ ਅਚੇਤ ਹੈ ਚਿੰਤਾ ਬੱਧਾ ਜਾਏ। ਹੇ ਨਾਨਕ, ਤ੍ਰਿਸ਼ਨਾ ਵਿੱਚ ਫਸਿਆ ਮਨ ਗਾਫਲ ਹੋ ਰਿਹਾ ਹੈ, ਸਦਾ ਚਿੰਤਾ ਵਿੱਚ ਜਕੜਿਆ ਰਹਿੰਦਾ ਹੈ। ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਛਡਾਏ। ਜੇ ਪ੍ਰਭੂ ਆਪ ਆਪਣੀ ਮਿਹਰ ਦੀ ਨਜ਼ਰ ਕਰੇ ਤਾਂ ਜਿੰਦ ਨੂੰ ਤ੍ਰਿਸ਼ਨਾ ਵਿੱਚੋਂ ਕੱਢ ਕੇ ਆਪਣੇ ਵਿੱਚ ਮਿਲਾ ਲੈਂਦਾ ਹੈ। ਪੌੜੀ। ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ। ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦਾ ਨਾਮ ਅੰਮ੍ਰਿਤ ਪੀਤਾ ਹੈ, ਉਹ ਮਨੁੱਖ ਨਿੱਤ ਪ੍ਰਭੂ ਨਾਲ ਇੱਕ ਰੂਪ ਰਹਿੰਦੇ ਹਨ। ਗੁਰਮੁਖ ਸੱਚਾ ਮਨ ਵਸੈ ਸੱਚ ਸੌਦਾ ਕੀਤਾ। ਗੁਰੂ ਦੇ ਹੁਕਮ ਵਿੱਚ ਤੁਰ ਕੇ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਪਰਮਾਤਮਾ ਉਹਨਾਂ ਦੇ ਮਨ ਵਿੱਚ ਵਸਦਾ ਹੈ। ਉਹਨਾਂ ਪ੍ਰਭੂ ਦਾ ਨਾਮ ਰੂਪ ਵਣਜ ਕੀਤਾ ਹੈ। ਸਭ ਕਿਛ ਘਰ ਹੀ ਮਾਹੇ ਹੈ ਵੱਡ ਭਾਗੀ ਲੀਤਾ। ਇਹ ਨਾਮ ਰੂਪ ਸੌਦਾ ਹੈ ਤਾਂ ਸਾਰਾ ਮਨੁੱਖ ਦੇ ਹਿਰਦੇ ਵਿੱਚ ਹੀ, ਇਹ ਨਾਮ ਰੂਪ ਸੌਦਾ ਹੈ ਤਾਂ ਸਾਰਾ ਮਨੁੱਖ ਦੇ ਹਿਰਦੇ ਵਿੱਚ ਹੀ, ਪਰ ਵਣਜਿਆ ਹੈ ਵੱਡੇ ਭਾਗਾਂ ਵਾਲਿਆਂ ਨੇ। ਭਗਤ ਪੀਪਾ ਜੀ ਵੀ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪਰਮਾਤਮਾ ਆਪਣੇ ਅੰਦਰ ਹੀ ਵਸਦਾ ਹੈ। ਅੰਤਰ ਤ੍ਰਿਸ਼ਨਾ ਮਰ ਗਈ ਹਰ ਗੁਣ ਗਾਵੀਤਾ। ਜਿਨ੍ਹਾਂ ਵਣਜਾਰਿਆਂ ਨੇ ਵਣਜਿਆ ਹੈ, ਪ੍ਰਭੂ ਦੇ ਗੁਣ ਗਾ ਕੇ ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਮਰ ਗਈ ਹੈ। ਉਹ ਨਾਮ ਦੇ ਵਣਜਾਰੇ ਹੁੰਦੇ ਹਨ। ਆਪੇ ਮੇਲ ਮਿਲਾਏ ਅਨ ਆਪੇ ਦੇ ਬੁਝਾਈ। ਇਹ ਨਾਮ ਰੂਪ ਸੌਦਾ ਕਰਨ ਦੀ ਮੱਤ ਪ੍ਰਭੂ ਹੀ ਦਿੰਦਾ ਹੈ ਤੇ ਉਸਨੇ ਆਪ ਹੀ ਨਾਮ ਦੇ ਵਪਾਰੀ ਆਪਣੇ ਮੇਲ ਵਿੱਚ ਮਿਲਾਏ ਹਨ।
ਸ਼ਲੋਕ ਮਹੱਲਾ ਪਹਿਲਾ। ਵੇਲ ਭਿੰਜਾਇਐ ਕੱਤ ਬੁਣਾਇਆ। ਵੇਲ ਭਿੰਜਾਇਆ ਕੱਤ ਬੁਣਾਇਆ। ਰੂੰ ਵੇਲਣੇ ਵਿੱਚ ਵੇਲ ਕੇ ਭਿੰਜਾਈਦਾ ਹੈ, ਕੱਤ ਕੇ ਕੱਪੜਾ ਬਣਾਈਦਾ ਹੈ, ਕੱਪੜਾ ਉਣਾਈਦਾ ਹੈ। ਕੱਟ ਕੁੱਟ ਕਰ ਖੁੰਭ ਚੜਾਇਆ। ਇਹਦੇ ਟੋਟੇ ਕਰਕੇ ਧੁਆਉਣ ਲਈ ਖੁੰਭ 'ਤੇ ਚੜਾਈਦਾ ਹੈ। ਇਹ ਗੁਰੂ ਨਾਨਕ ਪਾਤਸ਼ਾਹ ਪੁਰਾਣੇ ਸਮਿਆਂ ਦੀ ਗੱਲ ਕਰ ਰਹੇ ਹਨ। ਅੱਜ ਕੱਲ੍ਹ ਤੇ ਮਸ਼ੀਨਾਂ ਆ ਗਈਆਂ ਨੇ ਕੱਪੜੇ ਧੋਣ ਵਾਲੀਆਂ, ਅਤੇ ਫੈਕਟਰੀਆਂ ਵਿੱਚ ਵੀ ਬਹੁਤ ਬਹੁਤ ਵੱਡੀਆਂ ਮਸ਼ੀਨਾਂ ਹਨ ਕੱਪੜਾ ਬਣਾਉਣ ਵਾਲੀਆਂ। ਅੱਜ ਕੱਲ੍ਹ ਦਾ ਢੰਗ ਕੁਝ ਹੋਰ ਹੈ ਅਤੇ ਉਹਨਾਂ ਸਮਿਆਂ ਦਾ ਢੰਗ ਕੁਛ ਹੋਰ ਸੀ। ਲੋਹਾ ਵੱਢੇ ਦਰਜੀ ਪਾੜੇ, ਸੂਈ ਧਾਗਾ ਸੀਵੈ। ਇਸ ਕੱਪੜੇ ਨੂੰ ਕੈਂਚੀ ਕਤਰਦੀ ਹੈ, ਦਰਜੀ ਇਸ ਨੂੰ ਪਾੜਦਾ ਹੈ ਤੇ ਸੂਈ ਧਾਗਾ ਸਿਉਂਦਾ ਹੈ। ਇਉ ਪਤ ਪਾਟੀ ਸਿਪਤੀ ਸੀਪੈ, ਨਾਨਕ ਜੀਵਤ ਜੀਵੈ। ਜਿਵੇਂ ਕਟਿਆ ਪਾੜਿਆ ਹੋਇਆ ਕੱਪੜਾ ਸੂਈ ਧਾਗੇ ਨਾਲ ਸੀਪ ਜਾਂਦਾ ਹੈ, ਗੰਢ ਤੁੱਪ ਹੋ ਜਾਂਦੀ ਹੈ, ਤਿਵੇਂ ਹੀ ਹੇ ਨਾਨਕ, ਮਨੁੱਖ ਦੀ ਗੁਆਚੀ ਹੋਈ ਇੱਜ਼ਤ ਪ੍ਰਭੂ ਦੀ ਸਿਫਤ ਸਲਾਹ ਕਰਨ ਨਾਲ ਫਿਰ ਬਣ ਆਉਂਦੀ ਹੈ ਤੇ ਮਨੁੱਖ ਸੁਚੱਜਾ ਜੀਵਨ ਗੁਜ਼ਾਰਨ ਲੱਗ ਪੈਂਦਾ ਹੈ। ਪਰਮਾਤਮਾ ਦੇ ਨਾਮ ਵਿੱਚ ਬੜੀਆਂ ਬਰਕਤਾਂ ਹਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਹੋਏ ਪੁਰਾਣਾ ਕੱਪੜ ਪਾਟੈ, ਸੂਈ ਧਾਗਾ ਗੰਢੈ। ਕੱਪੜਾ ਪੁਰਾਣਾ ਹੋ ਕੇ ਪਾਟ ਜਾਂਦਾ ਹੈ, ਫਿਰ ਸੂਈ ਧਾਗਾ ਇਸ ਨੂੰ ਗੰਢ ਦਿੰਦਾ ਹੈ, ਤੋਪੇ ਲਾ ਦਿੰਦਾ ਹੈ। ਮਾਹੋ ਪੱਖ ਕਿਉ ਚੱਲੈ ਨਾਹੀ, ਘੜੀ ਮੋਹਤ ਕਿਛ ਹੰਢੈ। ਪਰ ਇਹ ਗੰਢਿਆ ਹੋਇਆ ਪੁਰਾਣਾ ਕੱਪੜਾ ਕੋਈ ਮਹੀਨਾ ਅੱਧਾ ਮਹੀਨਾ ਤੱਕਦਾ ਨਹੀਂ, ਫਿਰ ਘੜੀ ਦੋ ਘੜੀ ਥੋੜ੍ਹਾ ਚਿਰ ਹੀ ਹੰਢਦਾ ਹੈ। ਭਾਵ ਜਦੋਂ ਫਿਰ ਇੱਕ ਵਾਰੀ ਕੱਪੜਾ ਪਾੜ ਜੇ ਦੁਬਾਰਾ ਆਪਾਂ ਗੰਢਾਉਂਦੇ ਹਾਂ ਜਾਂ ਤੋਪਾ ਲਵਾਉਂਦੇ ਹਾਂ ਤੇ ਨਵੇਂ ਕੱਪੜੇ ਵਰਗੀ ਗੱਲਬਾਤ ਨਹੀਂ ਬਣਦੀ। ਸੱਚ ਪੁਰਾਣਾ ਹੋਵੈ ਨਾਹੀ, ਸੀਤਾ ਕਦੇ ਨਾ ਪਾਟੈ। ਪਰ ਪ੍ਰਭੂ ਦਾ ਨਾਮ ਰੂਪ ਪਟੋਲਾ ਕਦੇ ਪੁਰਾਣਾ ਨਹੀਂ ਹੁੰਦਾ, ਸੀਤਾ ਹੋਇਆ ਕਦੇ ਪਾਟਦਾ ਨਹੀਂ। ਉਸ ਪ੍ਰਭੂ ਨਾਲ ਜੁੜਿਆ ਹੋਇਆ ਮਨ ਉਸ ਤੋਂ ਟੁੱਟਦਾ ਨਹੀਂ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਗੁਰਬਾਣੀ ਨਿਤ ਪੜ੍ਹੋਗੇ, ਨਿਤ ਸੁਣੋਗੇ, ਨਿਤ ਨਿਤ ਨਵੀਂ ਲੱਗੇਗੀ। ਨਾਨਕ ਸਾਹਿਬ ਸੱਚੋ ਸੱਚਾ, ਤਿਚਰ ਜਾਪੀ ਜਾਪੈ। ਹੇ ਨਾਨਕ, ਪ੍ਰਭੂ ਖਸਮ ਸਦਾ ਕਾਇਮ ਰਹਿਣ ਵਾਲਾ ਹੈ, ਪਰ ਇਸ ਗੱਲ ਦੀ ਤਾਂ ਹੀ ਸਮਝ ਪੈਂਦੀ ਹੈ ਜੇ ਉਸ ਨੂੰ ਸਿਮਰੀਏ, ਉਸ ਪਰਮਾਤਮਾ ਦਾ ਸਿਮਰਨ ਕਰੀਏ ਤੇ ਕਹੀਏ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਪਹਿਲੇ ਪਾਤਸ਼ਾਹ ਇਸ ਤਰ੍ਹਾਂ ਆਪਣੇ ਸ਼ਲੋਕ ਵਿੱਚ ਫਰਮਾਨ ਕਰਦੇ ਹਨ, ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਂਦੇ ਹਨ। ਕਦੇ ਖੇਤੀ ਦੀ ਮਿਸਾਲ ਦਿੰਦੇ ਹਨ ਪੈਲੀਆਂ ਦੀ, ਤੇ ਕਦੇ ਕੱਪੜਿਆਂ ਦੀ ਮਿਸਾਲ ਦਿੰਦੇ ਹਨ, ਪੁਰਾਣੇ ਸਮਿਆਂ ਦੀ ਗੱਲ ਕਰਦੇ ਹਨ। ਤੇ ਬਾਣੀ ਅੱਜ ਵੀ ਸਾਨੂੰ ਨਵੇਂ ਉਪਦੇਸ਼ ਹੀ ਦਿੰਦੀ ਹੈ। ਸੱਚ ਪੁਰਾਣਾ ਹੋਵੈ ਨਾਹੀ, ਸੀਤਾ ਕਦੇ ਨਾ ਪਾਟੈ। ਨਾਨਕ ਸਾਹਿਬ ਸੱਚੋ ਸੱਚਾ, ਤਿਚਰ ਜਾਪੀ ਜਾਪੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੌ ਸੌ ਪਚਵੰਜਾ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੌ ਸੌ ਛਪੰਜਾ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।